ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ 8ਵੀਂ ਜਮਾਤ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ ਪਿਆਰੇ ਬੱਚਿਓ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਾਡੇ ਟੌਪਿਕ ਦਾ ਨਾਮ ਹੈ ਅਰਥ-ਬੋਧ। ਅਰਥ-ਬੋਧ ਦੇ ਵਿੱਚ ਅਸੀਂ ਜਾਣਾਂਗੇ ਕਿ ਸ਼ਬਦ ਜਿਹੜੇ ਹੁੰਦੇ ਆ ਉਹ ਅਰਥ ਦੇ ਪੱਧਰ ਤੇ ਕਿੰਨੇ ਤਰ੍ਹਾਂ ਦੇ ਹੁੰਦੇ ਆ, ਕਿਵੇਂ ਵਰਤੇ ਜਾਂਦੇ ਆ, ਕਿਵੇਂ ਤੁਹਾਨੂੰ ਪੇਪਰ ਦੇ ਵਿੱਚ ਇਸ ਬਾਬਤ ਪ੍ਰਸ਼ਨ ਆਉਂਦੇ ਆ। ਕਿਉਂਕਿ ਬੱਚੇ ਜਿਹੜੇ ਹੈ, ਹਾਲਾਂਕਿ ਉਹਨਾਂ ਨੇ ਪੜ੍ਹੇ ਹੁੰਦੇ ਆ, ਯਾਦ ਕੀਤੇ ਹੁੰਦੇ, ਪਰ ਫਿਰ ਵੀ ਬੱਚੇ ਭੁੱਲ ਜਾਂਦੇ ਆ। ਵਿਰੋਧੀ ਸ਼ਬਦ ਕਿਹਾ ਜਾਂਦਾ ਉਹ ਸਮਾਨਾਰਥਕ ਲਿਖ ਆਉਂਦੇ ਆ, ਸਮਾਨਾਰਥਕ ਕਿਹਾ ਹੁੰਦਾ ਵਿਰੋਧੀ ਸ਼ਬਦ ਲਿਖ ਆਉਂਦੇ ਆ, ਤਾਂ ਬੜੀਆਂ ਗਲਤੀਆਂ ਕਰਦੇ, ਕਿਉਂਕਿ ਬੱਚੇ ਛੋਟੇ ਹੈਗੇ ਤੇ ਇਸ ਕਰਕੇ ਜ਼ਰੂਰੀ ਹੈ ਬੇਟਾ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ। ਕੱਲੀ ਕੱਲੀ ਗੱਲ ਜਿਹੜੀ ਹੈ ਤੁਹਾਡੇ ਕੰਮ ਦੀ ਹੈ। ਇੱਥੇ ਮੈਂ ਤੁਹਾਨੂੰ ਪਾਠ ਪੁਸਤਕ ਦੇ ਜਿੰਨੇ ਵੀ ਜਿਹੜੇ ਸ਼ਬਦ ਅਰਥ-ਬੋਧ ਦੇ ਅੰਤਰਗਤ ਸ਼ਬਦ ਆਉਂਦੇ, ਉਹਨਾਂ ਦੀ ਮੈਂ ਦੁਹਰਾਈ ਤਾਂ ਚਲੋ ਥੋੜ੍ਹੀ ਬਹੁਤ ਕਰਾਊਂਗਾ ਹੀ ਕਰਾਊਂਗਾ, ਪਰ ਇਹ ਨਹੀਂ ਹੈ ਵੀ ਤੁਹਾਨੂੰ ਰੱਟਣਾ ਪਏਗਾ। ਤੁਹਾਨੂੰ ਇੱਕ ਵਾਰ ਜੇ ਸਮਝ ਆ ਗਿਆ, ਕੰਸੈਪਟ ਸਮਝ ਆ ਗਿਆ ਵੀ ਹੁੰਦਾ ਕੀ ਹੈ, ਤਾਂ ਤੁਸੀਂ ਭਾਵੇਂ ਪੈਰੇ 'ਚੋਂ ਕੋਈ ਸ਼ਬਦ ਪੁੱਛ ਲਿਆ ਜਾਵੇ, ਭਾਵੇਂ ਤੁਹਾਨੂੰ ਕੋਈ ਵੈਸੇ ਪ੍ਰਸ਼ਨ ਪੁੱਛ ਲਿਆ ਜਾਵੇ, ਤਾਂ ਤੁਸੀਂ ਆਰਾਮ ਦੇ ਨਾਲ, ਆਸਾਨੀ ਦੇ ਨਾਲ ਇਹਨਾਂ ਪ੍ਰਸ਼ਨਾਂ ਨੂੰ ਠੀਕ ਕਰ ਸਕੋਗੇ। ਆਓ ਸ਼ੁਰੂਆਤ ਕਰਦੇ ਹਾਂ ਆਪਾਂ। ਹਾਂਜੀ, ਤਾਂ ਜਿਵੇਂ ਕਿ ਬੇਟਾ ਮੈਂ ਗੱਲ ਕਰ ਰਿਹਾ ਸੀ ਕਿ ਅਰਥ-ਬੋਧ ਦੇ ਅੰਤਰਗਤ ਸ਼ਬਦਾਂ ਨੂੰ ਅਰਥ ਦੇ ਪੱਧਰ ਤੇ ਆਪਾਂ ਚਾਰ ਤਰੀਕਿਆਂ ਨਾਲ ਵੰਡਦੇ ਹਾਂ। ਚਾਰ ਭਾਗਾਂ ਵਿੱਚ ਇਸ ਦੀ ਵੰਡ ਕੀਤੀ ਹੋਈ ਹੈ। ਪਹਿਲਾਂ ਬੇਟਾ ਹੈ ਬਹੁ ਅਰਥਕ ਸ਼ਬਦ। ਬਹੁ ਅਰਥਕ ਸ਼ਬਦ ਹੁੰਦੇ ਆ, ਫਿਰ ਹੁੰਦਾ ਸਮਾਨਾਰਥਕ ਸ਼ਬਦ, ਫਿਰ ਹੁੰਦੇ ਬੇਟਾ ਵਿਰੋਧੀ ਸ਼ਬਦ, ਤੇ ਫਿਰ ਹੁੰਦੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਦੇਖੋ, ਬਹੁ ਅਰਥ ਦਾ ਮਤਲਬ ਕੀ ਹੈ? ਉਹਦੇ ਅਰਥ ਬਹੁਤ ਹੈ। ਸਮਾਨ ਅਰਥ ਦਾ ਮਤਲਬ ਹੈ ਕਿ ਉਹਦੇ ਅਰਥ ਬਰਾਬਰ ਹੈ, ਸਮਾਨ ਹੈ। ਵਿਰੋਧੀ ਜਾਂ ਵਿਰੋਧਾਰਥਕ ਸ਼ਬਦ ਦਾ ਮਤਲਬ ਹੈ, ਭਾਵ ਹੈ ਕਿ ਉਸ ਸ਼ਬਦ ਦੇ ਵਿੱਚ ਵਿਰੋਧ ਹੈ। ਦੂਜਾ ਅਖੀਰਲਾ ਹੈ ਕਿ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹਦਾ ਭਾਵ ਇਹ ਹੈ ਕਿ ਬਹੁਤੇ ਸ਼ਬਦਾਂ ਦੀ ਥਾਂ, ਬਹੁਤ ਸਾਰੇ ਸ਼ਬਦ ਵਰਤਣ ਦੀ ਥਾਂ ਆਪਾਂ ਇੱਕ ਸ਼ਬਦ ਵਰਤ ਕੇ ਵੀ ਆਪਣਾ ਕੰਮ ਚਲਾ ਸਕਦੇ ਹਾਂ। ਆਓ ਆਪਾਂ ਨੂੰ ਡਿਟੇਲ ਨਾਲ ਇੱਕ ਇੱਕ ਕਰਕੇ ਸਮਝਦੇ ਹਾਂ ਬਹੁ ਅਰਥਕ ਸ਼ਬਦਾਂ ਨੂੰ, ਸਮਾਨਾਰਥਕ ਸ਼ਬਦਾਂ ਨੂੰ, ਵਿਰੋਧੀ ਸ਼ਬਦਾਂ ਨੂੰ ਅਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦਾਂ ਨੂੰ। ਆਓ ਸ਼ੁਰੂਆਤ ਕਰਦੇ ਹਾਂ ਅੱਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਬਹੁ ਅਰਥਕ ਸ਼ਬਦ। ਬੇਟਾ, ਬਹੁ ਅਰਥਕ ਸ਼ਬਦ ਹੁੰਦੇ ਕੀ ਹੈ? ਦੇਖੋ ਬੇਟਾ, ਬਹੁ ਅਰਥਕ ਸ਼ਬਦ ਤੋਂ ਭਾਵ ਹੈ ਕਿ ਇੱਕ ਕੋਈ ਸ਼ਬਦ ਹੈ, ਉਹਦੇ ਬਹੁਤ ਅਰਥ ਹੈਗੇ ਆ ਪ੍ਰਸੰਗ ਅਨੁਸਾਰ। ਬਹੁ ਅਰਥਕ ਦਾ ਮਤਲਬ ਹੀ ਹੈ, ਬਹੁ ਦਾ ਮਤਲਬ ਹੈ ਬਹੁਤ, ਅਰਥਕ ਦਾ ਮਤਲਬ ਅਰਥ। ਇੱਕ ਇਹੋ ਜਿਹਾ ਸ਼ਬਦ ਜਿਸ ਦੇ ਬਹੁਤ ਸਾਰੇ ਅਰਥ ਨਿਕਲਦੇ ਆ, ਉਹ ਸ਼ਬਦ ਹਨ ਜਿਨ੍ਹਾਂ ਦੇ ਵੱਖ-ਵੱਖ ਪ੍ਰਸੰਗਾਂ ਅਨੁਸਾਰ। ਵੱਖ-ਵੱਖ ਪ੍ਰਸੰਗ ਕੀ ਹੈ ਕਿ ਉਹ ਨਾਮ ਵੀ ਹੋ ਸਕਦਾ ਹੈ, ਉਹ ਆਪਣੇ ਕਿਰਿਆ ਵੀ ਹੋ ਸਕਦਾ ਹੈ, ਉਹ ਵਿਸ਼ੇਸ਼ਣ ਵੀ ਹੋ ਸਕਦਾ ਹੈ, ਹਨਾ। ਵੱਖ-ਵੱਖ ਅਰਥ ਹੁੰਦੇ ਹਨ। ਉਦਾਹਰਨ ਲਈ ਜਿਵੇਂ ਸਾਡੇ ਕੋਲ ਇੱਕ ਜੱਗ ਸ਼ਬਦ ਹੈ, ਇਸ ਨੂੰ ਆਪਾਂ ਕਿਵੇਂ ਵਰਤਦੇ ਹਾਂ ਵਾਕ ਦੇ ਵਿੱਚ? ਜੱਗ ਸ਼ਬਦ ਦੇਖੋ, ਜੱਗ ਨੂੰ ਤੁਸੀਂ ਦੇਖੋ, ਸਭ ਤੋਂ ਪਹਿਲੀ ਗੱਲ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਇੱਕ ਬਰਤਨ ਦਾ ਨਾਮ ਜੱਗ ਹੈ, ਇੱਕ ਬਰਤਨ ਹੈ ਜੱਗ। ਦੂਜਾ, ਜੱਗ ਆਪਾਂ ਕਰਾਉਂਦੇ ਹਾਂ, ਹਵਨ ਕਰਾਉਂਦੇ ਹਾਂ, ਜੱਗ ਕਰਾਉਂਦੇ ਹਾਂ, ਕਰਾਉਂਦੇ ਹਾਂ ਨਾ? ਤੇ ਇੱਕ ਦੁਨੀਆ ਨੂੰ ਵੀ, ਇਸ ਸੰਸਾਰ ਨੂੰ ਵੀ ਜੱਗ ਕਿਹਾ ਜਾਂਦਾ ਹੈ, ਠੀਕ ਹੈ? ਤਾਂ ਇੱਕ ਬਰਤਨ ਦੇ ਰੂਪ ਵਿੱਚ ਵੀ ਜੱਗ ਸ਼ਬਦ ਵਰਤਿਆ ਜਾਂਦਾ ਹੈ, ਇੱਕ ਹਵਨ ਦੇ ਰੂਪ ਵਿੱਚ ਵੀ ਜੱਗ ਸ਼ਬਦ ਵਰਤਿਆ ਜਾਂਦਾ ਹੈ ਅਤੇ ਇੱਕ ਦੁਨੀਆ ਤੇ ਸੰਸਾਰ ਦੇ ਰੂਪ ਵਿੱਚ ਵੀ ਇੱਕ ਜੱਗ ਸ਼ਬਦ ਜਿਹੜਾ ਉਹ ਵਰਤਿਆ ਜਾਂਦਾ। ਅਬ ਤਾਂ ਆਪਾਂ ਕਹਿ ਸਕਦੇ ਹਾਂ ਕਿ ਜੱਗ ਜਿਹੜਾ ਇੱਕ ਬਹੁ ਅਰਥਕ ਸ਼ਬਦ ਹੈ। ਕੀ ਹੈ? ਬਹੁ ਅਰਥਕ ਸ਼ਬਦ ਹੈ। ਤਾਂ ਇਸੇ ਤਰ੍ਹਾਂ ਦੇ ਸ਼ਬਦਾਂ ਨੂੰ ਹੀ ਕੀ ਕਿਹਾ ਜਾਂਦਾ ਬੇਟਾ? ਬਹੁ ਅਰਥਕ ਸ਼ਬਦ ਕਿਹਾ ਜਾਂਦਾ ਹੈ। ਤਾਂ ਹੁਣ ਤੁਹਾਡੇ ਦਿਮਾਗ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਸ਼ਬਦ ਆ ਗਏ ਹੋਣੇ ਜਿਨ੍ਹਾਂ ਨੂੰ ਤੁਸੀਂ ਵੱਖ-ਵੱਖ ਪ੍ਰਸੰਗਾਂ ਦੇ ਵਿੱਚ ਵਰਤਦੇ ਹੋ। ਆਓ ਆਪਾਂ ਹੁਣ ਮਿਸਾਲ ਦੇ ਤੌਰ ਤੇ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜਿਹੜੇ ਕਿ ਬਹੁ ਅਰਥਕ ਸ਼ਬਦ ਦੀ ਸ਼੍ਰੇਣੀ ਵਿੱਚ ਆਉਂਦੇ ਆ। ਚਲੋ ਜੀ, ਹੁਣ ਦੇਖੋ, ਹੁਣ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਬਹੁਤ ਸਾਰੇ ਸ਼ਬਦ ਮੈਂ ਲਿਖੇ ਹੋਏ ਆ। ਤੁਸੀਂ ਕੱਲਾ ਕੱਲਾ ਸ਼ਬਦ ਦੇਖੋ। ਮੈਂ ਤੁਹਾਨੂੰ ਸਭ ਤੋਂ ਸੌਖਾ ਸ਼ਬਦ ਦੱਸਦਾ ਪਹਿਲਾਂ, ਜਿਵੇਂ ਹਾਰ ਸ਼ਬਦ ਹੈ। ਹਾਰ ਸ਼ਬਦ, ਮੇਰੇ ਕੋਲ ਸੋਨੇ ਦਾ ਹਾਰ ਹੈ, ਇੱਕ ਅਰਥ ਹੋ ਗਿਆ। ਮੈਂ ਮੈਚ ਹਾਰ ਗਿਆ, ਹਨਾ? ਤੇ ਜ਼ਿੰਦਗੀ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ, ਹਾਰ ਨਹੀਂ ਮੰਨਣੀ ਚਾਹੀਦੀ, ਨਿਰਾਸ਼ ਨਹੀਂ, ਹਾਰ ਮੰਨ ਕੇ ਬੈਠਣਾ ਨਹੀਂ ਚਾਹੀਦਾ, ਹਨਾ? ਤਾਂ ਇੱਕੋ ਸ਼ਬਦ ਦੇ ਦੇਖੋ ਆਪਾਂ ਵੱਖ-ਵੱਖ ਪ੍ਰਸੰਗਾਂ ਦੇ ਵਿੱਚ ਕੀ ਕੀਤਾ, ਵੱਖ-ਵੱਖ ਪ੍ਰਸੰਗਾਂ ਦੇ ਵਿੱਚ ਉਹਦੇ ਅਲੱਗ-ਅਲੱਗ ਅਰਥ ਕੱਢੇ ਹੈ। ਹੁਣ ਮੰਨ ਲਓ ਦੇਖੋ ਕੱਚਾ ਹੈ, ਹਨਾ? ਕੱਚਾ, ਇਹ ਘਰ ਕੱਚਾ ਹੈ, ਇਹ ਅੰਬ ਕੱਚਾ ਹੈ, ਉਹ ਮੇਰਾ ਕੱਚਾ ਮਿੱਤਰ ਹੈ, ਹਨਾ? ਤਾਂ ਦੇਖੋ ਕੱਚਾ ਸ਼ਬਦ ਵੀ ਵੱਖ-ਵੱਖ ਪ੍ਰਸੰਗਾਂ ਦੇ ਵਿੱਚ ਬਹੁ ਅਰਥਕ ਹੈ। ਹੁਣ ਸਾਡੇ ਕੋਲ ਦੇਖੋ ਇੱਕ ਸ਼ਬਦ ਹੈਗਾ ਉੱਤਰ। ਉੱਤਰ ਇੱਕ ਦਿਸ਼ਾ ਹੈ, ਹਨਾ? ਮੇਰੇ ਘਰ ਦਾ ਮੂੰਹ ਉੱਤਰ ਵੱਲ ਹੈ। ਹੁਣ ਇਹਦਾ ਤੁਸੀਂ ਉੱਤਰ ਦਾ ਸ਼ਬਦ ਵਰਤ ਰਹੇ ਹੋ ਦਿਸ਼ਾ ਦੇ ਰੂਪ ਵਿੱਚ। ਦੂਜਾ ਲਿਖੋਗੇ ਉੱਤਰ, ਉਸਨੇ ਮੇਰੇ ਸਵਾਲ ਦਾ ਸਹੀ ਉੱਤਰ ਦਿੱਤਾ। ਇੱਥੇ ਬਣ ਗਿਆ ਜਵਾਬ। ਪਹਿਲਾਂ ਦਿਸ਼ਾ ਸੀ, ਹੁਣ ਕੀ ਬਣ ਗਿਆ? ਜਵਾਬ ਬਣ ਗਿਆ। ਬਣ ਗਿਆ ਕਿ ਨਹੀਂ ਬਣ ਗਿਆ? ਅੱਗੇ ਫਿਰ ਦੇਖੋ, ਉਹ ਬੱਸ ਤੋਂ ਹੇਠਾਂ ਉਤਰ ਗਿਆ, ਹੇਠਾਂ ਉਤਰਨ ਦੀ ਕਿਰਿਆ ਹੋ ਗਈ, ਹਨਾ? ਉਹ ਬੱਸ ਤੋਂ ਹੇਠਾਂ ਉਤਰ ਗਿਆ। ਪਹਿਲੇ ਦੇ ਵਿੱਚ ਕੀ ਹੈ? ਦਿਸ਼ਾ ਹੈ, ਦੂਜੇ ਵਿੱਚ ਜਵਾਬ ਹੈ, ਤੀਜੇ ਵਿੱਚ ਇੱਕ ਕਿਰਿਆ ਹੈ, ਉਤਰ ਗਿਆ। ਠੀਕ ਹੈ। ਹੁਣ ਅੱਗੇ ਦੇਖੋ, ਇੱਕ ਹੋਰ ਆਪਾਂ ਕਹਿ ਦਿੰਦੇ ਆ ਕਿ ਮੇਰਾ ਗਿੱਟਾ ਉਤਰ ਗਿਆ। ਫੁੱਟਬਾਲ ਖੇਡਦਿਆਂ ਹੋਇਆਂ ਮੇਰਾ ਗਿੱਟਾ ਉਤਰ ਗਿਆ। ਉਦੋਂ ਵੀ ਆਪਾਂ ਕੀ ਕਰਦੇ ਆ? ਵੱਖ-ਵੱਖ ਪ੍ਰਸੰਗ ਦੇ ਵਿੱਚ ਉੱਤਰ ਸ਼ਬਦ ਨੂੰ ਵਰਤਦੇ ਹਾਂ। ਹੁਣ ਜਿਵੇਂ ਵਾਰ ਸ਼ਬਦ ਹੈ, ਤਰ ਸ਼ਬਦ ਹੈ। ਹਾਂ, ਤਰ ਇੱਕ ਖਾਣ ਵਾਲੀ ਚੀਜ਼ ਵੀ ਹੈ। ਮੈਨੂੰ ਤਰ ਦਾ ਸਲਾਦ ਬਹੁਤ ਪਸੰਦ ਹੈ, ਹਨਾ? ਜਿਵੇਂ ਹਾਂ, ਕੰਧ ਨੂੰ ਤਰ ਕਰ ਦਿਓ, ਹਨਾ? ਆਪਾਂ ਸ਼ਬਦ ਵਰਤਦੇ ਆ ਨਾ। ਉਵੇਂ ਘੜੀ ਹੈ ਸਾਡੇ ਕੋਲ, ਘੜਾ ਜਾਂ ਘੜੀ ਹੋ ਗਿਆ। ਹਾਲ ਦੀ ਘੜੀ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ, ਮੇਰੇ ਕੋਲ ਸੋਨਾਟਾ ਦੀ ਘੜੀ ਹੈ, ਹੈਨਾ? ਤਾਂ ਉਹ ਘੜੀ ਮੁੜੀ ਸਾਡੇ ਘਰ ਆ ਰਿਹਾ ਹੈ। ਤਾਂ ਕਿੰਨੇ ਵਾਰੀ ਆਪਾਂ ਇਹਨਾਂ ਸ਼ਬਦਾਂ ਨੂੰ ਕੀ ਕਰਦੇ ਹਾਂ? ਜਿਵੇਂ ਸਾਰ, ਇਸ ਕਹਾਣੀ ਦਾ ਸਾਰ ਲਿਖੋ। ਉਸ ਨੇ ਔਖੇ ਵੇਲੇ ਮੇਰੀ ਸਾਰ ਨਹੀਂ ਲਈ।
ਹੁਣ ਜਿਵੇਂ ਦੇਖੋ, ਵਾਹ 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 ਬਈ ਵਾਹ, ਬਹੁਤ ਸੋਹਣਾ ਕੰਮ ਕੀਤਾ ਹੈ, ਆ ਗਿਆ ਨਾ। ਦੂਜਾ ਦੇਖੋ, ਉਹ ਜ਼ਮੀਨ ਵਾਹ ਰਿਹਾ, ਉਹ ਖੇਤ ਵਾਹ ਰਿਹਾ ਹੈ, ਹਨਾ। ਉਸ ਨੇ ਮੈਚ ਜਿੱਤਣ ਦੀ ਪੂਰੀ ਵਾਹ ਲਾਈ ਪਰ ਜਿੱਤ ਨਹੀਂ ਸਕਿਆ, ਜ਼ੋਰ ਲਾਉਣਾ। ਹੁਣ ਲੜ ਸ਼ਬਦ ਹੈ ਸਾਡੇ ਕੋਲ, ਲੜ, ਹਨਾ। ਚੁੰਨੀ ਦਾ ਲੜ ਹੋ ਗਿਆ, ਭਰਿੰਡ ਲੜ ਗਿਆ, ਉਹ ਮੇਰੇ ਨਾਲ ਲੜ ਰਿਹਾ, ਝਗੜਾ ਕਰ ਰਿਹਾ। ਦੇਖੋ, ਲੜ ਚੁੰਨੀ ਦਾ ਵੀ ਲੜ ਹੈ, ਭਰਿੰਡ ਵੀ ਲੜ ਗਿਆ ਤੇ ਉਹ ਮੇਰੇ ਨਾਲ ਝਗੜਾ ਕਰ ਰਿਹਾ, ਉਦੋਂ ਵੀ ਲੜ ਰਿਹਾ ਹੈ। ਭਰ, ਭਰ ਜਵਾਨੀ, ਭਰ ਗਿਆ, ਹਨਾ। ਬੋਲੀ ਕੀ ਹੈ? ਦੇਖੋ ਬੋਲੀ, ਸਭ ਮੰਡੀ ਵਿੱਚ ਬੋਲੀ ਵੀ ਲੱਗਦੀ ਹੈ। ਮੇਰੀ ਮਾਂ ਬੋਲੀ ਪੰਜਾਬੀ ਹੈ। ਉਸਨੇ ਗਿੱਧੇ ਵਿੱਚ ਬੋਲੀਆਂ ਪਾਈਆਂ ਜਾਂ ਬੋਲੀ ਪਾਈ। ਉਸਨੇ ਮੈਨੂੰ ਬੋਲੀ ਮਾਰੀ, ਮਿਹਣਾ ਮਾਰਿਆ। ਫੁੱਲ ਹੋ ਗਿਆ, ਗੁਲਾਬ ਦਾ ਫੁੱਲ ਹੈ। ਰੋਟੀ ਫੁੱਲ ਗਈ, ਉਹਦਾ ਮੂੰਹ ਫੁੱਲ ਗਿਆ, ਮੁੱਲ ਗਿਆ, ਫੁੱਲ ਗਿਆ ਮਤਲਬ ਕਿਵੇਂ ਮੂੰਹ ਫੁਲਾਈ ਬੈਠਾ ਹੈ, ਮੂੰਹ ਸੁੱਜ ਗਿਆ। ਉਵੇਂ ਧਾਰ ਸ਼ਬਦ ਹੈ ਸਾਡੇ ਕੋਲ, ਮੱਝ ਦੀ ਧਾਰ, ਹਨਾ। ਮੱਝ ਦੀ ਧਾਰ ਬੜੀ ਸੌਖੀ ਹੈ, ਇਸ ਚਾਕੂ ਦੀ ਧਾਰ ਬੜੀ ਤਿੱਖੀ ਹੈ। ਫਿਰ ਇੱਕ ਧਾਰ ਸ਼ਬਦ ਹੋਰ ਬਣਾਵਾਂਗੇ ਆਪਾਂ, ਕੀ ਬਣਾਵਾਂਗੇ? ਉਸ ਨੇ ਧਾਰ ਲਿਆ ਕਿ ਉਹ 8ਵੀਂ ਜਮਾਤ ਦੇ ਵਿੱਚ ਪਹਿਲੇ ਨੰਬਰ ਤੇ ਆਏਗਾ ਹੀ ਆਏਗਾ। ਤਾਂ ਇਸ ਤਰ੍ਹਾਂ ਬੇਟਾ ਇਹ ਸਾਰੇ ਦੇ ਸਾਰੇ ਸ਼ਬਦ ਕੀ ਹੈਗੇ ਆ? ਬਹੁ ਅਰਥਕ ਹੈਗੇ ਆ। ਇਹਨਾਂ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ ਹੈ, ਕਾਹਲੀ ਨਹੀਂ ਕਰਨੀ। ਜੇ ਤੁਹਾਨੂੰ ਸਮਝ ਨਹੀਂ ਆ ਰਿਹਾ, ਵੀਡੀਓ ਨੂੰ ਰੋਕ ਰੋਕ ਕੇ ਆਰਾਮ ਨਾਲ ਸਮਝ ਲਓ, ਵਾਕ ਬਣਾ ਲਓ। ਤੁਹਾਡੀ ਕਿਤਾਬ ਦੇ ਵਿੱਚ ਬਹੁਤ ਸਾਰੇ ਸ਼ਬਦ ਦਿੱਤੇ ਹੋਏ, ਉਹਦੇ ਵਿੱਚ ਮੈਂ ਇੱਕ ਵਾਰੀ ਸੌਖੇ ਸੌਖੇ ਸ਼ਬਦ ਜਿਹੜੇ ਆ ਤੁਹਾਡੇ ਨਾਲ ਸਾਂਝੇ ਕੀਤੇ ਆ ਤੇ ਉਮੀਦ ਹੈ ਤੁਹਾਨੂੰ ਬਹੁ ਅਰਥਕ ਵਾਲਾ ਜਿਹੜਾ ਕਨਸੈਪਟ ਹੈ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਇੱਕ ਵਾਰੀ ਫੇਰ ਦੇਖ ਲੈਣਾ ਬੇਟਾ ਕਿ ਬਹੁ ਅਰਥਕ ਸ਼ਬਦ ਉਹ ਸ਼ਬਦ ਹੁੰਦੇ ਆ ਜਿਨ੍ਹਾਂ ਦੇ ਪ੍ਰਸੰਗ ਅਨੁਸਾਰ ਬਹੁਤ ਸਾਰੇ ਅਰਥ ਹੁੰਦੇ ਆ। ਜਿਵੇਂ ਮੈਂ ਤੁਹਾਨੂੰ ਜੱਗ ਬਾਰੇ ਵੀ ਦੱਸਿਆ, ਤੁਹਾਨੂੰ ਮੈਂ ਹਾਰ ਬਾਰੇ ਵੀ ਦੱਸਿਆ, ਸਾਰੇ ਸ਼ਬਦਾਂ ਬਾਰੇ ਇੱਕ ਇੱਕ ਕਰਕੇ ਮੈਂ ਤੁਹਾਨੂੰ ਦੱਸਿਆ। ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਸਾਡੇ ਕੋਲ ਕਿਹੜੇ ਸ਼ਬਦ ਹੈਗੇ ਆ? ਅੱਗੇ ਸਾਡੇ ਕੋਲ ਬੇਟਾ ਸਮਾਨਾਰਥਕ ਸ਼ਬਦ ਹੈਗੇ ਆ। ਦੇਖੋ ਬੇਟਾ, ਸਮਾਨ ਦਾ ਮਤਲਬ ਹੁੰਦਾ ਬਰਾਬਰ। ਸਮਾਨ ਦਾ ਮਤਲਬ ਕੀ ਹੁੰਦਾ? ਬਰਾਬਰ। ਬਰਾਬਰ, ਜਿਹੜੀ ਚੀਜ਼ ਬਰਾਬਰ ਹੈ ਉਸ ਨੂੰ ਸਮਾਨ ਕਹਿੰਦੇ ਆਪਾਂ। ਤਾਂ ਅਰਥਾਂ ਦੇ ਵਿੱਚ ਸ਼ਬਦ ਵੀ ਬਰਾਬਰ ਹੁੰਦੇ ਬੇਟਾ। ਅਰਥਾਂ ਦੇ ਪ੍ਰਸੰਗ ਵਿੱਚ ਜਾਂ ਅਰਥਾਂ ਦੇ ਅਨੁਸਾਰ ਵੀ ਕੁਝ ਸ਼ਬਦ ਜਿਹੜੇ ਉਹ ਬਰਾਬਰ ਹੁੰਦੇ ਆ ਤੇ ਆਪਾਂ ਦੇਖਦੇ ਹਾਂ ਵੀ ਉਹ ਕਿਵੇਂ ਹੁੰਦੇ ਆ। ਹਾਂਜੀ, ਦੇਖੋ ਬੇਟਾ, ਸਮਾਨਾਰਥਕ ਸ਼ਬਦ ਕੀ ਹੁੰਦੇ ਆ? ਅਰਥਾਂ ਦੇ ਵਿੱਚ ਬਰਾਬਰ ਹੁੰਦੇ ਆ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਸ਼ਬਦ ਵਰਤਦੇ ਹਾਂ। ਜਿਵੇਂ ਇੱਥੇ ਨਾ ਮਿਸਾਲ ਦੇ ਤੌਰ ਤੇ ਇੱਕ ਸ਼ਬਦ ਦਿੱਤਾ ਹੈ, ਮਿਸਾਲ ਮਤਲਬ ਹੁਣ ਦੇਖੋ ਮੈਂ ਇੱਕ ਸ਼ਬਦ ਵਰਤ ਰਿਹਾ ਮਿਸਾਲ। ਮਿਸਾਲ ਤੇ ਉਦਾਹਰਨ ਦੋਨੇ ਸਮਾਨਾਰਥਕ ਸ਼ਬਦ ਹੈ। ਮੈਂ ਜੇ ਵਰਤ ਲਵਾਂ ਮਿਸਾਲ ਸ਼ਬਦ ਵਰਤ ਲਵਾਂ ਤਾਂ ਵੀ ਉਹਦਾ ਮਤਲਬ ਉਦਾਹਰਨ ਹੈ, ਜੇ ਮੈਂ ਉਦਾਹਰਨ ਸ਼ਬਦ ਵਰਤ ਲਵਾਂ ਤਾਂ ਉਹਦਾ ਮਤਲਬ ਵੀ ਮਿਸਾਲ ਹੈ, ਠੀਕ ਹੈ ਨਾ। ਤੇ ਮਿਸਾਲ ਦੇ ਤੌਰ ਤੇ ਤਾਂ ਦੇਖੋ ਤੇ ਸ਼ਬਦ ਸ਼ਲਾਘਾ, ਸ਼ਲਾਘਾ ਦਾ ਉਹੀ ਅਰਥ ਹੈ ਜੋ ਪ੍ਰਸ਼ੰਸਾ ਦਾ ਹੈ, ਪ੍ਰਸ਼ੰਸਾ ਦਾ ਉਹੀ ਅਰਥ ਹੈ ਜੋ ਉਪਮਾ ਦਾ ਹੈ ਤੇ ਉਪਮਾ ਦਾ ਉਹੀ ਅਰਥ ਹੈ ਜੋ ਉਸਤਤ ਦਾ ਹੈ। ਤਾਂ ਕਹਿਣ ਦਾ ਭਾਵ ਹੈ ਇਹ ਚਾਰੇ ਦੇ ਚਾਰੇ ਸ਼ਬਦ ਕੀ ਹੈਗੇ ਆ? ਸਮਾਨ ਅਰਥਕ ਹੈਗੇ ਆ। ਹਾਂ, ਜਿਵੇਂ ਆਪਾਂ ਇੱਕ ਸ਼ਬਦ ਵਰਤਦੇ ਹਾਂ, ਮੈਂ ਉਦਾਹਰਨ ਦੇ ਤੌਰ ਤੇ ਦੇਖੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਜਿਵੇਂ ਇੱਕ ਸ਼ਬਦ ਹੈ ਸਾਡੇ ਕੋਲ ਪਾਣੀ।
ਪਾਣੀ ਸ਼ਬਦ ਹੈ ਨਾ, ਪਾਣੀ ਸ਼ਬਦ ਦੇ ਵੱਖਰੇ ਵੱਖਰੇ ਰੂਪਾਂ 'ਚ ਆਪਾਂ ਵਰਤਦੇ ਹਾਂ। ਸਧਾਰਨ ਪਾਣੀ ਹੈ, ਸਧਾਰਨ ਪਾਣੀ ਹੈ, ਉਹਨੂੰ ਪਾਣੀ ਕਹਿੰਦੇ ਆ। ਜੋ ਜਿਵੇਂ ਗੰਗਾ ਦਾ ਜਲ, ਗੰਗਾ ਦੇ ਵਿੱਚ ਹੁੰਦਾ ਤਾਂ ਪਾਣੀ ਹੈ, ਪਰ ਉਹ ਗੰਗਾ ਜਲ ਬਣ ਗਿਆ। ਗੰਗਾ ਕੀ ਬਣ ਗਿਆ? ਜਲ ਬਣ ਗਿਆ। ਫਿਰ ਕਵੀ ਕੀ ਕਰਦੇ? ਨੀਰ ਵਰਤ ਲੈਂਦੇ ਸ਼ਬਦ, ਰਸ ਵਰਤ ਲੈਂਦੇ ਹੈ। ਪਾਣੀ ਲਈ ਜਲ ਵਰਤ ਲੈਂਦੇ ਹੈ, ਨੀਰ ਸ਼ਬਦ ਵਰਤ ਲੈਂਦੇ ਹੈ। ਕੀ ਸ਼ਬਦ ਵਰਤ ਲੈਂਦੇ ਹੈ? ਨੀਰ ਸ਼ਬਦ ਵਰਤ ਲੈਂਦੇ ਹੈ, ਜਾਂ ਫਿਰ ਰਸ ਸ਼ਬਦ ਵੀ ਵਰਤ ਲੈਂਦੇ ਹੈ। ਤਾਂ ਇਸ ਤਰ੍ਹਾਂ ਇਹ ਸਾਰੇ ਦੇ ਸਾਰੇ ਸ਼ਬਦ ਕੀ ਹੈ ਬੇਟਾ? ਇਹ ਸਾਰੇ ਦੇ ਸਾਰੇ ਸ਼ਬਦ ਆਪਸ ਦੇ ਵਿੱਚ ਕੀ ਸਮਾਨ ਅਰਥੀ ਹੈਗੇ ਆ। ਆਓ ਆਪਾਂ ਦੇਖਦੇ ਹਾਂ, ਹੁਣ ਡਿਟੇਲ ਨਾਲ ਸਮਝਦੇ ਹਾਂ। ਤਾਂ ਦੇਖੋ, ਪਹਿਲੀ ਲਾਈਨ ਦੇ ਵਿੱਚ ਲਿਖਿਆ ਹੋਇਆ ਕਿ ਸਮਾਨ ਅਰਥਕ ਸ਼ਬਦ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਸਮਾਨ ਅਤੇ ਅਰਥਕ। ਸਮਾਨ ਤੋਂ ਭਾਵ ਹੈ ਇੱਕੋ ਜਿਹਾ ਤੇ ਅਰਥਕ ਤੋਂ ਭਾਵ ਹੈ ਅਰਥ ਵਾਲਾ। ਇੱਕੋ ਜਿਹਾ ਦਾ ਮਤਲਬ ਹੈ ਵੀ ਬਰਾਬਰ ਹੀ ਹੈ, ਵੀ ਉਹ ਉਹਨਾਂ ਦੇ ਅਰਥ ਬਰਾਬਰ, ਇਸ ਲਈ ਇਹਨਾਂ ਨੇ ਇੱਕੋ ਜਿਹਾ ਸ਼ਬਦ ਵਰਤ ਲਿਆ। ਉਹ ਸ਼ਬਦ ਜੋ ਵੱਖ-ਵੱਖ ਹੁੰਦੇ ਹੋਏ ਵੀ, ਇਹ ਵੱਖ-ਵੱਖ ਸ਼ਬਦ ਹੈਗੇ, ਸ਼ਲਾਘਾ, ਪ੍ਰਸ਼ੰਸਾ, ਉਪਮਾ ਤੇ ਉਸਤਤ, ਪਰ ਫਿਰ ਵੀ ਇੱਕ ਹੀ ਅਰਥ ਪ੍ਰਗਟ ਕਰਦੇ ਹਨ, ਉਹ ਸਮਾਨਾਰਥਕ ਸ਼ਬਦ ਅਖਵਾਉਂਦੇ ਹਨ। ਬੱਚੇ ਬੜੀ ਗਲਤੀ ਕਰ ਲੈਂਦੇ ਇਹਦੇ ਵਿੱਚ, ਤਾਂ ਇਸ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ ਅਲੱਗ-ਅਲੱਗ ਸ਼ਬਦ ਹਨ, ਪਰੰਤੂ ਇਹਨਾਂ ਦੇ ਅਰਥ ਸਮਾਨ ਹਨ, ਇਸ ਲਈ ਇਹ ਕੀ ਹੈਗਾ? ਸਮਾਨਾਰਥਕ ਸ਼ਬਦ ਹੈਗੇ। ਹੁਣ ਅਸੀਂ ਉਦਾਹਰਨ ਦੇ ਤੌਰ ਤੇ, ਮਿਸਾਲ ਦੇ ਤੌਰ ਤੇ ਕੁਝ ਸ਼ਬਦ ਦੇਖਦੇ ਹਾਂ, ਜਿਨ੍ਹਾਂ ਦੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕੀ ਦੱਸਣੇ ਹੈ? ਸਮਾਨਾਰਥਕ ਸ਼ਬਦ ਦੱਸਣੇ ਬੇਟਾ। ਹੁਣ ਜਿਵੇਂ ਦੇਖੋ, ਮੈਂ ਦੋ ਚਾਰ ਸ਼ਬਦ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜਿਵੇਂ ਪਹਿਲਾ ਸ਼ਬਦ ਹੈ ਸਾਡੇ ਕੋਲ ਇਸਤਰੀ। ਇਸਤਰੀ ਲਈ ਆਪਾਂ ਸ਼ਬਦ ਵਰਤ ਲੈਂਦੇ ਹਾਂ ਔਰਤ, ਜਨਾਨੀ, ਤ੍ਰੀਮਤ, ਮਹਿਲਾ। ਸਰੀਰ ਦੇ ਲਈ ਆਪਾਂ ਹੋਰ ਕਿਹੜਾ ਸ਼ਬਦ ਵਰਤ ਲੈਂਦੇ ਹਾਂ? ਸਰੀਰ ਦੇ ਲਈ ਆਪਾਂ ਦੇਹ ਸ਼ਬਦ ਵਰਤ ਲੈਂਦੇ ਹਾਂ, ਦੇਹ, ਹਨਾ, ਦੇਹ। ਤਨ ਸ਼ਬਦ ਵਰਤ ਲੈਂਦੇ ਹਾਂ ਆਪਾਂ, ਤਨ। ਕਾਇਆ ਸ਼ਬਦ ਵਰਤ ਲੈਂਦੇ ਹਾਂ, ਤਨ ਵਰਤ ਲੈਂਦੇ ਹਾਂ, ਕਾਇਆ ਸ਼ਬਦ ਵਰਤ ਲੈਂਦੇ ਹਾਂ, ਜਾਂ ਜੁੱਸਾ ਸ਼ਬਦ ਵੀ ਵਰਤ ਲੈਂਦੇ ਹਾਂ। ਉਵੇਂ ਸਾਡੇ ਕੋਲ ਮਿੱਤਰ ਸ਼ਬਦ ਹੈ। ਮਿੱਤਰ ਲਈ ਆਪਾਂ ਦੋਸਤ ਵੀ ਕਹਿ ਦਿੰਦੇ ਹਾਂ, ਦੋਸਤ ਵੀ ਕਹਿ ਦਿੰਦੇ ਹਾਂ, ਆੜੀ ਵੀ ਕਹਿ ਦਿੰਦੇ ਹਾਂ, ਬੇਲੀ ਵੀ ਕਹਿ ਦਿੰਦੇ ਹਾਂ। ਤਾਂ ਸਾਡੇ ਕੋਲ ਇਹ ਸਾਰੇ ਸ਼ਬਦ ਕੀ ਹੈਗੇ? ਆਪਸ ਦੇ ਵਿੱਚ ਸਮਾਨਾਰਥੀ ਹੈ। ਹੁਣ ਧਰਤੀ ਸ਼ਬਦ ਹੈ ਸਾਡੇ ਕੋਲ, ਧਰਤੀ ਲਈ ਅਸੀਂ ਪ੍ਰਿਥਵੀ ਸ਼ਬਦ ਵੀ ਵਰਤਦੇ ਹਾਂ ਤੇ ਹੋਰ ਕੀ ਵਰਤਦੇ ਹਾਂ? ਹਾਂਜੀ, ਹਾਂ, ਭੋਏ, ਜ਼ਮੀਨ, ਜ਼ਮੀਨ ਸ਼ਬਦ ਵੀ ਵਰਤਦੇ ਹਾਂ। ਇਹਦੇ ਲਈ ਆਪਾਂ ਜ਼ਮੀਨ ਸ਼ਬਦ ਵੀ ਵਰਤਦੇ ਹਾਂ, ਭੋਏ ਸ਼ਬਦ ਵੀ ਵਰਤਦੇ ਹਾਂ, ਭੂਮੀ ਸ਼ਬਦ ਵੀ ਵਰਤਦੇ ਹਾਂ ਬੇਟਾ ਆਪਾਂ। ਤਾਂ ਦੇਖੋ, ਐਵੇਂ ਹੀ ਸਹਾਇਤਾ ਹੈ, ਇਮਦਾਦ ਹੈ, ਮਦਦ ਹੈ। ਅਮੀਰ, ਅਮੀਰ ਜਿਹੜਾ ਵਿਅਕਤੀ ਹੁੰਦਾ, ਉਸ ਲਈ ਆਪਾਂ ਧਨਵਾਨ ਸ਼ਬਦ ਵਰਤਦੇ ਹਾਂ, ਦੌਲਤਮੰਦ ਸ਼ਬਦ ਵਰਤਦੇ ਹਾਂ, ਧਨਾਢ ਸ਼ਬਦ ਵਰਤਦੇ ਹਾਂ। ਸੂਖਮ ਦੇ ਲਈ ਆਪਾਂ ਬਰੀਕ ਸ਼ਬਦ ਵਰਤਦੇ ਹਾਂ, ਪਤਲਾ ਵਰਤਦੇ ਹਾਂ, ਹਨਾ।
ਤਾਂ ਇਹ ਸਾਰੇ ਸ਼ਬਦ ਆਪਸ ਦੇ ਵਿੱਚ ਕੀ ਹੈਗੇ ਆ? ਜਿਹੜੇ ਜਿਹੜੇ ਸ਼ਬਦ ਮੈਂ ਤੁਹਾਨੂੰ ਦੱਸੇ ਹੈ, ਇਹ ਆਪਸ ਦੇ ਵਿੱਚ ਬੇਟਾ ਸਮਾਨਾਰਥਕ ਸ਼ਬਦ ਹੈ। ਤਾਂ ਤੁਹਾਡੇ ਆਪਾਂ ਇਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਕਿ ਮੈਂ ਪੇਪਰ ਦੇ ਵਿੱਚ ਕਿਵੇਂ ਤੁਹਾਨੂੰ ਸਮਾਨਾਰਥਕ ਸ਼ਬਦ ਜਿਹੜੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਉਹਦਾ ਅਰਥ ਕੀ ਹੈ। ਤੇ ਇਹ ਬੇਟਾ ਇਹ ਜਿਹੜੀ ਗੱਲ ਹੈ ਨਾ, ਇਹ ਅਭਿਆਸ ਲੱਗਦਾ ਇਹਦੇ ਲਈ ਕਿ ਰੱਟਣ ਦੀ ਲੋੜ ਨਹੀਂ ਹੁੰਦੀ ਇਹਨਾਂ ਨੂੰ। ਹੌਲੀ ਹੌਲੀ ਜਿਵੇਂ ਤੁਸੀਂ ਕਿਤਾਬਾਂ ਪੜ੍ਹਦੇ ਹੋ, ਲਿਟਰੇਚਰ ਪੜ੍ਹਦੇ ਹੋ, ਸਾਹਿਤ ਪੜ੍ਹਦੇ ਹੋ ਲਾਇਬ੍ਰੇਰੀ ਵਿੱਚੋਂ ਲੈ ਕੇ, ਤੁਹਾਡੇ ਅੱਗੇ ਸ਼ਬਦ ਆਉਂਦੇ ਰਹਿੰਦੇ ਹੈ। ਜਿਹੜਾ ਸ਼ਬਦ ਦਾ ਤੁਹਾਨੂੰ ਅਰਥ ਪਤਾ ਨਹੀਂ ਹੁੰਦਾ, ਤੁਸੀਂ ਅਧਿਆਪਕ ਤੋਂ ਪੁੱਛਦੇ ਹੋ, ਫਿਰ ਤੁਹਾਨੂੰ ਚੀਜ਼ ਯਾਦ ਰਹਿਣ ਲੱਗ ਜਾਂਦੀ ਹੈ, ਹਨਾ। ਇਸ ਲਈ ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਹਾਂ ਕਿ ਬੇਟਾ ਜਮਾਤ ਵਿੱਚ ਜੇਕਰ ਕੋਈ ਤੁਹਾਨੂੰ ਸ਼ਬਦ ਨਵਾਂ ਲੱਗੇ, ਵੈਸੇ ਤਾਂ ਅਧਿਆਪਕ ਦੱਸਦੇ ਹੀ ਹੁੰਦੇ ਆ, ਪਰ ਫਿਰ ਵੀ ਕਈ ਵਾਰ ਕੀ ਹੁੰਦਾ ਕਿ ਤੁਹਾਨੂੰ ਕੋਈ ਸ਼ਬਦ ਸਮਝ ਨਹੀਂ ਆ ਰਿਹਾ, ਤੁਹਾਨੂੰ ਨਹੀਂ ਪਤਾ ਵੀ ਇਹਦਾ ਮਤਲਬ ਕੀ ਹੈ, ਤਾਂ ਤੁਸੀਂ ਅਧਿਆਪਕ ਕੋਲੋਂ ਜ਼ਰੂਰ ਪੁੱਛਿਆ ਕਰੋ ਤੇ ਇਸ ਤਰ੍ਹਾਂ ਤੁਹਾਡੇ ਸ਼ਬਦ ਭੰਡਾਰ ਦੇ ਵਿੱਚ ਵਾਧਾ ਹੋਵੇਗਾ ਬੇਟਾ। ਉਮੀਦ ਹੈ ਤੁਹਾਨੂੰ ਸਮਾਨਾਰਥਕ ਸ਼ਬਦ ਦਾ ਸੰਕਲਪ ਜਿਹੜਾ ਸਮਝ ਆ ਗਿਆ ਹੋਵੇਗਾ ਕਿ ਕਿਵੇਂ ਕੋਈ ਸ਼ਬਦ ਕਿਸੇ ਸ਼ਬਦ ਦਾ ਸਮਾਨਾਰਥੀ ਹੁੰਦਾ ਹੈ। ਅੱਗੇ ਚੱਲਦੇ ਹਾਂ ਬੇਟਾ। ਅੱਗੇ ਸਾਡੇ ਕੋਲ ਆ ਗਿਆ ਜੀ ਵਿਰੋਧੀ ਸ਼ਬਦ ਆ ਗਏ। ਜਿਵੇਂ ਸਮਾਨ ਦੇ ਵਿੱਚ ਕੀ ਹੁੰਦਾ ਹੈ? ਸਮਾਨ ਦੇ ਵਿੱਚ ਸ਼ਬਦ ਵੱਖ-ਵੱਖ ਹੁੰਦੇ ਹੋਏ ਵੀ ਬਰਾਬਰ ਹੁੰਦੇ ਆ। ਇਹਦੇ ਵਿੱਚ ਸ਼ਬਦ ਵੀ ਵੱਖ-ਵੱਖ ਹੋਣਗੇ, ਉਹਨਾਂ ਦੇ ਅਰਥ ਵੀ ਵੱਖ-ਵੱਖ ਹੋਣਗੇ। ਕਿਵੇਂ ਹੋਣਗੇ, ਆਪਾਂ ਦੇਖਦੇ ਹਾਂ। ਕਿਸੇ ਸ਼ਬਦ ਦੇ ਵਿਰੋਧੀ ਭਾਵਾਂ ਜਾਂ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਵਿਰੋਧਾਰਥਕ ਸ਼ਬਦ ਜਾਂ ਵਿਰੋਧੀ ਸ਼ਬਦ ਕਿਹਾ ਜਾਂਦਾ ਹੈ। ਹੁਣ ਜਿਵੇਂ ਮੈਂ ਮਸਲਨ ਇੱਥੇ ਸ਼ਬਦ ਲਿਖਦਾ, ਇੱਥੇ ਸ਼ਬਦ ਲਿਖਦਾ ਕਾਲਾ, ਇੱਥੇ ਸ਼ਬਦ ਮੈਂ ਵਰਤ ਲਵਾਂ ਕਾਲਾ, ਤਾਂ ਕਾਲਾ ਦਾ ਵਿਰੋਧੀ ਸ਼ਬਦ ਤੁਸੀਂ ਕੀ ਲਿਖੋਗੇ? ਤੁਸੀਂ ਲਿਖੋਗੇ ਚਿੱਟਾ ਜਾਂ ਤੁਸੀਂ ਲਿਖੋਗੇ ਗੋਰਾ, ਹਨਾ। ਕਾਲਾ ਜਾਂ ਤੁਸੀਂ ਚਿੱਟਾ ਲਿਖ ਦਿਓਗੇ। ਕਾਲਾ ਦਾ ਤੁਸੀਂ ਕੀ ਲਿਖੋਗੇ? ਕਾਲਾ ਦਾ ਤੁਸੀਂ ਵਿਰੋਧੀ ਸ਼ਬਦ ਲਿਖ ਦਿਓਗੇ ਚਿੱਟਾ। ਕੀ ਲਿਖੋਗੇ ਬੇਟਾ? ਚਿੱਟਾ ਲਿਖ ਦਿਓਗੇ, ਸਫੈਦ ਲਿਖ ਦਿਓਗੇ, ਹਨਾ, ਬੱਗਾ ਲਿਖ ਦਿਓਗੇ। ਤਾਂ ਤੁਸੀਂ ਇਹਦਾ ਕੀ ਕਰ ਦਿਓਗੇ? ਵਿਰੋਧੀ ਸ਼ਬਦ ਲਿਖ ਦਿਓਗੇ। ਉਵੇਂ ਹੀ ਹੈ, ਮੇਰਾ ਮੰਨ ਲਓ ਇੱਕ ਸੱਜਾ ਹੱਥ ਹੈ, ਤੁਸੀਂ ਸੱਜੇ ਦਾ ਕੀ ਕਰੋਗੇ? ਵਿਰੋਧੀ ਸ਼ਬਦ ਖੱਬਾ ਬਣਾ ਦਿਓਗੇ, ਕਿਉਂਕਿ ਦੋਨੋਂ ਉਲਟ ਹੈ। ਮਤਲਬ ਵਿਰੋਧ ਦੇ ਵਿੱਚ ਕੀ ਹੁੰਦਾ? ਉਲਟ ਹੈ। ਜਿਹੜੀ ਚੀਜ਼ ਕਹੋਗੇ, ਜਿਵੇਂ ਮੈਂ ਕਹਾਂ ਬਾਹਰ ਜਾ, ਤੁਸੀਂ ਕਹੋਗੇ ਅੰਦਰ ਆ, ਹਨਾ। ਉੱਪਰ ਦਾ ਕੀ ਹੋ ਜਾਏਗਾ? ਹੇਠਾਂ ਹੋ ਜਾਏਗਾ। ਸੱਜੇ ਦਾ ਖੱਬੇ ਹੋ ਗਿਆ, ਅੱਗੇ ਦਾ ਪਿੱਛੇ ਹੋ ਗਿਆ, ਠੀਕ ਹੈ ਨਾ। ਤਾਂ ਇਸ ਤਰ੍ਹਾਂ ਕੀ ਹੈ, ਸ਼ਬਦਾਂ ਦੇ ਵਿੱਚ ਵਿਰੋਧ ਹੁੰਦੇ ਆ ਬੇਟਾ, ਭਾਵਾਂ ਦੇ ਵਿਰੋਧ ਹੁੰਦੇ ਆ, ਅਰਥਾਂ ਦੇ ਵਿਰੋਧ ਹੁੰਦੇ ਆ। ਇਸ ਕਰਕੇ ਉਹਨਾਂ ਨੂੰ ਕੀ ਕਹਿੰਦੇ ਆਪਾਂ? ਵਿਰੋਧੀ ਸ਼ਬਦ ਕਹਿੰਦੇ। ਦੂਜੇ ਸ਼ਬਦਾਂ ਵਿੱਚ ਕਿਸੇ ਸ਼ਬਦ ਦੇ ਵਿਰੋਧੀ ਅਰਥਾਂ ਨੂੰ ਪ੍ਰਗਟ ਕਰਦਾ ਸ਼ਬਦ ਹੀ ਵਿਰੋਧਾਰਥਕ ਸ਼ਬਦ ਹੁੰਦਾ ਹੈ। ਜਿਵੇਂ ਮੈਂ ਹੁਣ ਦੱਸ ਕੇ ਹਟਿਆ, ਕਾਲੇ ਦਾ ਵਿਰੋਧ ਕੀ ਹੈ? ਕਾਲਾ ਹੈ, ਉਹਦਾ ਵਿਰੋਧ ਚਿੱਟਾ ਹੈ। ਚਿੱਟਾ ਹੈ, ਉਹਦਾ ਵਿਰੋਧ ਕੀ ਹੈ? ਕਾਲਾ ਹੈ। ਸਮਝ ਆਈ ਗੱਲ? ਹਾਂ, ਇਹ ਚੀਜ਼ਾਂ ਜ਼ਰੂਰ ਧਿਆਨ ਰੱਖਿਆ ਕਰੋ। ਬੱਚਿਆਂ ਨੂੰ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਪਤਾ ਨਹੀਂ ਹੁੰਦਾ, ਇਸ ਕਰਕੇ ਉਹ ਬੱਚੇ ਗਲਤੀ ਕਰ ਜਾਂਦੇ ਆ। ਕਈ ਵਾਰੀ ਮੈਂ ਪਹਿਲਾਂ ਵੀ ਦੱਸਿਆ, ਜਿਵੇਂ ਪੁੱਛਿਆ ਹੁੰਦਾ ਵੀ ਇਸ ਦਾ ਵਿਰੋਧੀ ਸ਼ਬਦ ਲਿਖੋ, ਬੱਚੇ ਉਹਦਾ ਕੀ ਕਰਾਉਂਦੇ ਆ? ਬੱਚੇ ਉਸ ਦਾ ਸਮਾਨਾਰਥਕ ਸ਼ਬਦ ਲਿਖ ਆਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਇਸ ਗੱਲ ਦਾ ਕਿ ਵਿਰੋਧ ਕੀ ਹੁੰਦਾ ਹੈ। ਹੁਣ ਅੱਗੇ ਆਪਾਂ ਉਦਾਹਰਨ ਦੇ ਤੌਰ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਖੋ, ਕੁਝ ਸ਼ਬਦ ਹੈ ਸਾਡੇ ਕੋਲ ਜਿਹੜੇ ਕਿ ਮੈਂ ਤੁਹਾਡੀ ਕਿਤਾਬ ਦੇ ਵਿੱਚੋਂ ਲਏ ਬੇਟਾ। ਆਜ਼ਾਦੀ, ਇੱਕ ਬੰਦਾ ਆਜ਼ਾਦ ਹੈ, ਉਹਦਾ ਵਿਰੋਧ ਕੀ ਹੋਊਗਾ? ਗੁਲਾਮ ਹੈ। ਤਾਂ ਆਜ਼ਾਦੀ ਦਾ ਕੀ ਬਣ ਗਿਆ? ਗੁਲਾਮੀ। ਆਦਰ ਦਾ ਕੀ ਬਣ ਗਿਆ? ਆਦਰ ਦਾ ਕੀ ਬਣ ਗਿਆ? ਤਿਰਸਕਾਰ ਹੋ ਗਿਆ, ਅਨਾਦਰ ਹੋ ਗਿਆ, ਬੇਇੱਜ਼ਤੀ ਹੋ ਗਈ। ਅਸਲੀ ਦਾ ਨਕਲੀ ਹੋ ਗਿਆ। ਇਮਾਨਦਾਰ ਬੰਦਾ ਹੈ, ਇੱਕ ਬੰਦਾ ਇਮਾਨਦਾਰ, ਉਹਦਾ ਉਲਟ ਕੀ ਹੋਏਗਾ? ਬੇਈਮਾਨ ਹੈ। ਇੱਕ ਚੀਜ਼ ਕੌੜੀ ਹੈ, ਉਹਦਾ ਵਿਰੋਧੀ ਸ਼ਬਦ ਕੀ ਹੋਊਗਾ? ਮਿੱਠੀ ਹੈ। ਏਕਤਾ ਦੇ ਵਿੱਚ, ਇੱਕ ਬੰਦਿਆਂ ਦੇ ਵਿੱਚ ਏਕਤਾ ਹੈ ਜਾਂ ਕਹਿੰਦਾ ਫੁੱਟ ਹੈ, ਜਿਵੇਂ ਅੰਗਰੇਜ਼ਾਂ ਨੇ ਫੁੱਟ ਪਾਓ ਦੀ ਨੀਤੀ ਅਪਣਾਈ ਹੈ ਨਾ। ਸੁਹਾਗਣ, ਇੱਕ ਔਰਤ ਸੁਹਾਗਣ ਹੈ, ਉਹਦੀ ਥਾਂ ਤੇ ਵਿਧਵਾ ਹੋ ਜਾਏਗਾ। ਘਾਟਾ ਹੈ, ਘਾਟਾ ਪਿਆ ਮੈਨੂੰ ਆਪਣੇ ਵਪਾਰ ਦੇ ਵਿੱਚ ਘਾਟਾ ਪੈ ਗਿਆ, ਮੈਨੂੰ ਵਪਾਰ ਵਿੱਚ ਵਾਧਾ ਹੋਇਆ। ਧਨੀ ਹੈ, ਉਹ ਗਰੀਬ ਹੈ। ਪੜ੍ਹਿਆ ਉਹ ਅਨਪੜ੍ਹ ਹੈ, ਹਨਾ, ਅਨਪੜ੍ਹ ਹੋ ਗਿਆ। ਬਹਾਦਰ ਦਾ ਕੀ ਹੋ ਗਿਆ? ਡਰਪੋਕ ਹੋ ਗਿਆ, ਕਾਇਰ ਹੋ ਗਿਆ। ਤਾਂ ਆਪਾਂ ਦੇਖਦੇ ਹਾਂ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਆਪਾਂ ਨੂੰ ਸ਼ਬਦ ਜਿਹੜੇ ਆ ਉਹ ਪਤਾ ਹੋਣੇ ਚਾਹੀਦੇ ਹੈ। ਸਾਨੂੰ ਮੇਨਲੀ ਇਹ ਪਤਾ ਹੋਣਾ ਚਾਹੀਦਾ ਕਿ ਵਿਰੋਧੀ ਸ਼ਬਦ ਕੀ ਹੁੰਦਾ ਹੈ, ਵਿਰੋਧੀ ਅਰਥ ਕੀ ਹੁੰਦੇ ਹੈ, ਵਿਰੋਧੀ ਭਾਵ ਕੀ ਹੁੰਦੇ ਹੈ, ਇਹ ਸਾਨੂੰ ਪਤਾ ਹੋਣੇ ਚਾਹੀਦੇ ਹੈ। ਹੁਣ ਦੇਖੋ, ਮੈਂ ਸ਼ਬਦ ਇੱਥੇ ਵਰਤ ਰਿਹਾ ਅਸਲੀ। ਇੱਕ ਚੀਜ਼ ਅਸਲੀ ਹੈ, ਉਹਦਾ ਉਲਟ ਕੀ ਹੋਊਗਾ? ਚੀਜ਼ ਨਕਲੀ ਹੈ, ਹਨਾ। ਅਸਲੀ ਦਾ ਕੀ ਬਣ ਗਿਆ? ਨਕਲੀ ਬਣ ਗਿਆ। ਅਸਲੀ ਦਾ ਕੀ ਬਣ ਗਿਆ ਬੇਟਾ? ਨਕਲੀ ਬਣ ਗਿਆ। ਤਾਂ ਇਹ ਕੀ ਵਿਰੋਧ ਦੇ ਵਿੱਚ ਹੈਗੀ ਚੀਜ਼ਾਂ ਕੀ ਹੈਗੀਆਂ? ਵਿਰੋਧ ਦੇ ਵਿੱਚ ਹੈਗੀਆਂ। ਉਮੀਦ ਹੈ ਤੁਹਾਨੂੰ ਵਿਰੋਧੀ ਸ਼ਬਦ ਵੀ ਚੰਗੀ ਤਰ੍ਹਾਂ ਜਿਹੜਾ ਕਨਸੈਪਟ ਹੈ ਉਹ ਸਮਝ ਆ ਗਿਆ ਹੋਣਾ। ਤੁਹਾਡੀ ਕਿਤਾਬ ਦੇ ਵਿੱਚ ਬਹੁਤ ਸਾਰੇ ਵਿਰੋਧੀ ਸ਼ਬਦ ਵੀ ਦਿੱਤੇ ਹੈ, ਸਮਾਨਾਰਥਕ ਸ਼ਬਦ ਵੀ ਦਿੱਤੇ ਹੈ, ਤੁਸੀਂ ਉਹਨਾਂ ਨੂੰ ਇੱਕ ਵਾਰ ਜ਼ਰੂਰ ਪੜ੍ਹ ਲੈਣਾ। ਪਰ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਨਾ ਕਿ ਉਹ ਤਾਂ ਚਲੋ ਠੀਕ ਹੈ ਕਿ ਤੁਹਾਡਾ ਇੱਕ ਸ਼ਬਦ ਭੰਡਾਰ ਬਣ ਗਿਆ, ਪਰ ਪੇਪਰ ਦੇ ਵਿੱਚ ਤੁਹਾਨੂੰ ਡਾਇਰੈਕਟਲੀ ਸ਼ਾਇਦ ਇਸ ਤਰ੍ਹਾਂ ਨਾ ਪੁੱਛਿਆ ਜਾਵੇ। ਤੁਹਾਨੂੰ ਪੈਰਿਆਂ ਵਿੱਚੋਂ ਹੀ ਜਿਹੜੇ ਹੈ ਵਿਰੋਧੀ ਸ਼ਬਦ ਪੁੱਛ ਲਏ ਜਾ ਸਕਦੇ ਹੈ, ਤੁਹਾਨੂੰ ਪੈਰਿਆਂ ਵਿੱਚੋਂ ਹੀ ਤੁਹਾਨੂੰ ਸਮਾਨਾਰਥਕ ਸ਼ਬਦ ਪੁੱਛੇ ਜਾ ਸਕਦੇ ਹੈ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਪੁੱਛਿਆ ਜਾ ਸਕਦਾ ਹੈ, ਜਾਂ ਕਹਿ ਲਓ ਕਿ ਵੀ ਆਪਣੇ ਬਹੁ ਅਰਥਕ ਸ਼ਬਦ ਪੁੱਛਿਆ ਜਾ ਸਕਦਾ ਹੈ। ਤਾਂ ਇਸ ਲਈ ਤੁਹਾਨੂੰ ਸਮਝ ਜ਼ਰੂਰ ਹੋਣੀ ਚਾਹੀਦੀ ਵੀ ਵਿਰੋਧੀ ਸ਼ਬਦ ਕੀ ਹੈ। ਹਾਂਜੀ, ਅੱਗੇ ਦੇਖਦੇ ਹਾਂ ਬੇਟਾ ਆਪਾਂ। ਅੱਗੇ ਸਾਡੇ ਕੋਲ ਹੈ ਜੀ ਅਗਲਾ ਕਨਸੈਪਟ ਸਾਡੇ ਕੋਲ ਹੈ ਜੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹ ਬਹੁਤ ਹੀ ਜ਼ਰੂਰੀ ਹੈ, ਸਮਝਣ ਵਾਲੀ ਗੱਲ ਹੈ, ਕਿਉਂਕਿ ਇਹਦਾ ਮਤਲਬ ਕੀ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ? ਦੇਖੋ ਬੇਟਾ, ਮੈਂ ਤੁਹਾਨੂੰ ਨਾ ਇੱਕ ਐਗਜ਼ਾਮਪਲ ਦਿੰਨਾ, ਇੱਕ ਉਦਾਹਰਨ ਦਿੰਨਾ। ਮੰਨ ਲਓ ਮੈਂ ਰਾਮ ਨੂੰ ਪੁੱਛਿਆ, ਬੇਟਾ ਸ਼ਾਮ ਕਿੱਥੇ ਹੈ? ਤਾਂ ਸ਼ਾਮ ਨੇ ਜਵਾਬ ਦਿੱਤਾ, ਮੈਂ ਰਾਮ ਨੂੰ ਪੁੱਛਿਆ, ਬੇਟਾ ਸ਼ਾਮ ਕਿੱਥੇ ਹੈ? ਤਾਂ ਰਾਮ ਨੇ ਮੈਨੂੰ ਅੱਗੋਂ ਜਵਾਬ ਦਿੱਤਾ, ਤੁਸੀਂ ਧਿਆਨ ਨਾਲ ਸੁਣਿਆ ਜੇ। ਰਾਮ ਨੇ ਕਿਹਾ, ਸਰ ਉਹ ਤਾਂ ਉੱਥੇ ਗਿਆ ਹੈ ਜਿੱਥੇ ਜ਼ਖਮੀਆਂ ਦਾ ਇਲਾਜ ਹੁੰਦਾ ਹੈ। ਹੁਣ ਉਹਨੇ ਇੰਨੀ ਗੱਲ ਲਿਖੀ ਕਿ ਉਹ ਤਾਂ ਉੱਥੇ ਗਿਆ ਹੈ ਜਿੱਥੇ ਜ਼ਖਮੀਆਂ ਦਾ ਇਲਾਜ ਹੁੰਦਾ ਹੈ। ਤਾਂ ਕੀ ਹੈ ਬੇਟਾ, ਉਹ ਮੈਨੂੰ ਇਸ ਤਰ੍ਹਾਂ ਵੀ ਕਹਿ ਸਕਦਾ ਸੀ ਕਿ ਸਰ ਸ਼ਾਮ ਤਾਂ ਹਸਪਤਾਲ ਗਿਆ ਹੈ, ਕਿਉਂਕਿ ਜਿਹੜੀ ਥਾਂ ਜਿੱਥੇ ਜ਼ਖਮੀਆਂ ਦਾ ਇਲਾਜ ਹੁੰਦਾ ਉਸ ਥਾਂ ਨੂੰ ਆਪਾਂ ਹਸਪਤਾਲ ਕਹਿੰਦੇ ਹਾਂ। ਤਾਂ ਦੇਖੋ ਉਹਨੇ ਕਿੰਨੇ ਸ਼ਬਦ ਵਰਤੇ, ਜਿੱਥੇ ਜ਼ਖਮੀਆਂ ਦਾ ਇਲਾਜ ਹੁੰਦਾ ਹੈ। ਉਹਨੇ ਜਿੱਥੇ ਜ਼ਖਮੀਆਂ ਦਾ ਇਲਾਜ ਹੁੰਦਾ ਹੈ, 6 ਸ਼ਬਦ ਵਰਤੇ। ਉਹ ਇਹ ਵੀ ਕਹਿ ਸਕਦੇ ਸੀ ਕਿ ਰਾਮ ਹਸਪਤਾਲ ਗਿਆ ਹੈ।
ਤਾਂ ਦੇਖੋ, 6 ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਹਸਪਤਾਲ ਆਪਾਂ ਵਰਤ ਲਿਆ। ਇਸੇ ਨੂੰ ਹੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਹਿੰਦੇ ਆ ਬੇਟਾ, ਠੀਕ ਹੈ? ਤਾਂ ਆਪਾਂ ਦੇਖਦੇ ਹਾਂ, ਇੱਕ ਵਾਰੀ ਫਿਰ ਪੜ੍ਹਦੇ ਹਾਂ। ਉਹ ਸ਼ਬਦ ਹੁੰਦਾ ਹੈ ਜਿਸ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਜਾਂ ਪੂਰੇ ਵਾਕ ਵਿੱਚ ਸਪਸ਼ਟ ਹੁੰਦਾ ਹੈ। ਹਰ ਮਨੁੱਖ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣੀ ਗੱਲ ਨੂੰ ਘੱਟ ਤੋਂ ਘੱਟ ਸ਼ਬਦਾਂ ਵਿੱਚ ਕਹਿ ਸਕੇ। ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਨਾਲ ਸੰਖੇਪਤਾ ਆਉਂਦੀ ਹੈ। ਮੰਨ ਲਓ ਦੇਖੋ, ਜੇ ਤੁਸੀਂ ਲਿਖਣ ਬੈਠ ਜਾਓ ਵੀ ਉਹ ਰਾਮ ਤਾਂ ਉੱਥੇ ਖੜਾ ਸੀ ਜਿੱਥੋਂ ਚਾਰ ਰਸਤੇ ਨਿਕਲਦੇ ਹਨ, ਇਸ ਤਰ੍ਹਾਂ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਕਿੰਨਾ ਕੁਝ ਲਿਖਣਾ ਪਏਗਾ, ਹਨਾ? ਤੁਹਾਡੇ ਪੰਨਿਆਂ ਦੇ ਪੰਨੇ ਭਰ ਜਾਣਗੇ, ਸਫ਼ਿਆਂ ਦੇ ਸਫ਼ੇ ਭਰ ਜਾਣਗੇ, ਤੁਹਾਡੀ ਗੱਲ ਲੰਮੀ ਹੋ ਜਾਏਗੀ। ਜੇ ਤੁਸੀਂ ਉਹਦੇ ਵਿੱਚ ਸੰਖੇਪਤਾ ਲਿਆਓਗੇ, ਸੰਖੇਪਤਾ ਲਿਆਉਣ ਲਈ ਤੁਹਾਨੂੰ ਕੀ ਕਰਨਾ ਪਏਗਾ? ਇਸ ਤਰ੍ਹਾਂ ਦੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਜਿਹੜੇ ਵਰਤਣੇ ਪੈਣਗੇ ਅਤੇ ਗੱਲ ਦਾ ਪ੍ਰਭਾਵ ਵੀ ਪੈਂਦਾ ਹੈ। ਜਿਵੇਂ ਉਦਾਹਰਨ ਵਜੋਂ ਦੇਖੋ, ਜੇ ਕਿਸੇ ਬਾਰੇ ਇਹ ਕਹਿਣਾ ਹੋਵੇ ਕਿ ਉਹ ਅਕਸਰ ਗੱਲ ਨੂੰ ਭੁੱਲ ਜਾਂਦਾ ਹੈ, ਤਾਂ ਉਹ ਕੋਈ ਗੱਲ ਯਾਦ ਨਹੀਂ ਰੱਖ ਸਕਦਾ ਲਈ ਆਪਾਂ ਕੀ ਕਹਾਂਗੇ? ਉਹ ਭੁਲੱਕੜ ਸ਼ਬਦ ਦੀ ਵਰਤੋਂ ਕਰਾਂਗੇ। ਆਹ ਦੇਖੋ, ਇੰਨੇ ਸ਼ਬਦਾਂ ਦੇ ਲਈ ਆਪਾਂ ਇੱਕੋ ਹੀ ਸ਼ਬਦ ਵਰਤ ਲਿਆ, ਕਿਹੜਾ? ਭੁਲੱਕੜ। ਉਹ ਗੱਲ ਯਾਦ ਨਹੀਂ ਰੱਖ ਸਕਦਾ, ਮਤਲਬ ਉਹ ਕੀ ਹੈ? ਭੁਲੱਕੜ ਹੈ। ਤਾਂ ਇਸ ਤਰ੍ਹਾਂ ਕਹਿਣ ਨਾਲ ਗੱਲ ਸੰਖੇਪ ਹੋ ਜਾਂਦੀ ਹੈ ਅਤੇ ਪ੍ਰਭਾਵਸ਼ਾਲੀ ਵੀ ਹੈ, ਠੀਕ ਹੈ ਨਾ? ਉਮੀਦ ਹੈ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਮੈਂ ਕੀ ਕਹਿਣਾ ਚਾਹ ਰਿਹਾ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇਸ ਤਰ੍ਹਾਂ ਯਾਦ ਆਪਾਂ ਰੱਖਣੇ, ਰੱਟਾ ਨਹੀਂ ਮਾਰਨਾ, ਆਪਾਂ ਸਮਝਣਾ ਇਸ ਨੂੰ। ਤਾਂ ਆਓ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਉਦਾਹਰਨ ਦੇ ਤੌਰ ਤੇ ਕਿਹੜੇ ਕਿਹੜੇ ਸ਼ਬਦ ਹੈ ਸਾਡੇ ਕੋਲ। ਜਿਵੇਂ ਦੇਖੋ, ਜਿਵੇਂ ਮੈਂ ਤੁਹਾਡੀ ਸੌਖ ਦੇ ਲਈ, ਤੁਹਾਡੀ ਤਿਆਰੀ ਦੇ ਲਈ ਕੁਝ ਸ਼ਬਦ ਜਿਹੜੇ ਹੈ, ਬਹੁਤੇ ਸ਼ਬਦ ਲਿਖੇ ਹੋਏ, ਉਹਨਾਂ ਦੀ ਥਾਂ ਤੇ ਇੱਕ ਸ਼ਬਦ ਤੁਸੀਂ ਦੱਸਣਾ ਮੈਨੂੰ, ਠੀਕ ਹੈ? ਜਿਵੇਂ ਦੇਖੋ, ਕੁਝ ਮੈਂ ਕਰਵਾ ਵੀ ਦਿਆਂਗਾ ਤੁਹਾਨੂੰ, ਤੇ ਤੁਹਾਡੀ ਕਿਤਾਬ ਦੇ ਵਿੱਚ ਹੈਗੀ ਹੈ ਬੇਟਾ। ਦੇਖੋ, ਜਿੱਥੇ ਜ਼ਖਮੀਆਂ ਦਾ ਇਲਾਜ ਹੁੰਦਾ, ਇੰਨੇ ਸ਼ਬਦਾਂ ਦੇ ਲਈ ਆਪਾਂ ਕੀ ਕਰਾਂਗੇ? ਇੱਕੋ ਸ਼ਬਦ ਲਿਖਾਂਗੇ। ਕਿਹੜਾ ਲਿਖਾਂਗੇ? ਇੱਕੋ ਸ਼ਬਦ ਲਿਖਾਂਗੇ ਆਪਾਂ, ਇੱਥੇ ਲਿਖਾਂਗੇ ਹਸਪਤਾਲ। ਕੀ ਲਿਖਾਂਗੇ? ਹਸਪਤਾਲ ਸ਼ਬਦ ਲਿਖਾਂਗੇ ਬੇਟਾ। ਮੈਂ ਇੱਥੇ ਨਾ ਐਕਚੁਅਲੀ ਉਹ ਕੀਬੋਰਡ ਕੰਮ ਨਹੀਂ ਕਰ ਰਿਹਾ, ਚਲੋ ਮੈਂ ਵੈਸੇ ਲਿਖ ਦਿੰਦਾ ਬੇਟਾ। ਹਾਂ, ਤਾਂ ਇੱਥੇ ਆਪਾਂ ਕੀ ਕਰਾਂਗੇ? ਹਸਪਤਾਲ ਸ਼ਬਦ ਵਰਤਾਂਗੇ। ਕਿਹੜਾ ਸ਼ਬਦ ਵਰਤਾਂਗੇ? ਹਸਪਤਾਲ, ਠੀਕ ਹੈ ਨਾ? ਤਾਂ ਦੇਖੋ, ਕਿੰਨੇ ਸ਼ਬਦ ਹੈਗੇ, ਉਹਨਾਂ ਦੀ ਥਾਂ ਤੇ ਆਪਾਂ ਕੀ ਕੀ ਕੀਤਾ? ਕੱਲਾ ਇੱਕੋ ਹੀ ਸ਼ਬਦ ਵਰਤ ਲਿਆ, ਹਸਪਤਾਲ, ਠੀਕ ਹੈ ਨਾ? ਉਵੇਂ ਅੱਗੇ ਦੇਖੋ ਤੁਸੀਂ, ਉਦਾਹਰਨ ਦੇ ਤੌਰ ਤੇ ਜਿੱਥੋਂ ਚਾਰ ਰਸਤੇ ਨਿਕਲਦੇ ਹੋਣ, ਸਾਨੂੰ ਪਤਾ ਹੈ ਵੀ ਚਾਰ ਰਸਤੇ ਨਿਕਲਦੇ ਹੋਣ, ਉਸ ਨੂੰ ਆਪਾਂ ਚੁਰਸਤਾ ਕਹਿੰਦੇ ਆ। ਇੱਕ ਰਸਤਾ ਇਧਰੋਂ ਆ ਰਿਹਾ ਹੈ, ਇੱਕ ਇਧਰੋਂ ਆ ਰਿਹਾ ਹੈ ਤੇ ਇੱਕ ਇਧਰੋਂ ਜਾ ਰਿਹਾ ਹੈ ਤੇ ਇੱਕ ਇਧਰੋਂ ਜਾ ਰਿਹਾ, ਤੇ ਇਹ ਕੀ ਬਣ ਗਿਆ? ਇਹ ਚੌਂਕ ਜਾਂ ਚੁਰਸਤਾ ਬਣ ਗਿਆ। ਤਾਂ ਆਪਾਂ ਇਹਦੀ ਥਾਂ ਤੇ ਕੀ ਵਰਤ ਲੈਂਦੇ ਹਾਂ? ਚੁਰਸਤਾ ਸ਼ਬਦ। ਹੁਣ ਜਿੱਥੇ ਪਹਿਲਵਾਨ ਘੁਲਦੇ ਹੋਣ, ਸਾਨੂੰ ਪਤਾ ਹੈ ਵੀ ਪਹਿਲਵਾਨ ਤਾਂ ਅਖਾੜੇ ਵਿੱਚ ਘੁਲਦੇ ਆ, ਤੇ ਇਸ ਲਈ ਆਪਾਂ ਕੀ ਕਵਾਂਗੇ? ਅਖਾੜਾ।
ਉਹ ਥਾਂ ਜਿੱਥੇ ਘੋੜੇ ਬੱਝਦੇ ਹੋਣ, ਉਸ ਨੂੰ ਆਪਾਂ ਕਵਾਂਗੇ ਤਬੇਲਾ। ਕੀ ਕਵਾਂਗੇ? ਤਬੇਲਾ, ਠੀਕ ਹੈ ਨਾ? ਉਸ ਲਈ ਆਪਾਂ ਤਬੇਲਾ ਸ਼ਬਦ ਵਰਤਾਂਗੇ। ਤਾਂ ਜੀ ਇਸ ਤਰ੍ਹਾਂ ਆਪਾਂ ਕੀ ਕਰ ਸਕਦੇ ਹਾਂ, ਆਪਾਂ ਨੂੰ ਅਭਿਆਸ ਹੋ ਜਾਏਗਾ ਵੀ ਆਪਾਂ ਕੀ ਕੀ, ਕਿਹੜੇ ਕਿਹੜੇ ਸ਼ਬਦ ਕਿਵੇਂ ਵਰਤਨੇ। ਸਾਹਿਤ ਦੀ ਰਚਨਾ ਕਰਨ ਵਾਲਾ, ਸਾਹਿਤ ਦੀ ਰਚਨਾ ਕਰਨ ਵਾਲਾ ਹੁੰਦਾ ਸਾਹਿਤਕਾਰ। ਕਾਰ ਸ਼ਬਦ ਪਿੱਛੇ ਲੱਗਿਆ ਹੋਊਗਾ ਉਹਦੇ, ਜਿਵੇਂ ਕਹਾਣੀ ਦੀ ਰਚਨਾ ਕਰਨ ਵਾਲਾ ਕਹਾਣੀਕਾਰ, ਹਨਾ? ਤੇ ਨਾਵਲ ਦੀ ਰਚਨਾ ਕਰਨ ਵਾਲਾ ਨਾਵਲਕਾਰ, ਹਨਾ? ਤੇ ਜਿਹੜਾ ਪ੍ਰਮਾਤਮਾ ਨੂੰ ਨਾ ਮੰਨੇ, ਉਹ ਹੁੰਦਾ ਬੇਟਾ ਨਾਸਤਿਕ। ਜਿਹੜਾ ਪ੍ਰਮਾਤਮਾ ਨੂੰ ਨਾ ਮੰਨੇ ਨਾਸਤਿਕ, ਤੇ ਜਿਹੜਾ ਪ੍ਰਮਾਤਮਾ ਨੂੰ ਮੰਨੇ ਉਹ ਹੁੰਦਾ ਆਸਤਿਕ, ਹਨਾ? ਨਾਸਤਿਕ ਤੇ ਆਸਤਿਕ ਦੋਨੇ ਸ਼ਬਦ ਆਪਾਂ ਨੂੰ ਪਤਾ ਹੋਣੇ ਚਾਹੀਦੇ ਹੈ, ਹਨਾ? ਤਾਂ ਆਪਾਂ ਕਹਿ ਸਕਦੇ ਹਾਂ ਕਿ ਰਾਮ ਪ੍ਰਮਾਤਮਾ ਨੂੰ ਨਹੀਂ ਮੰਨਦਾ, ਆਪਾਂ ਕਹਾਂਗੇ ਰਾਮ ਨਾਸਤਿਕ ਹੈ, ਹਨਾ? ਤੇ ਕਹਾਂਗੇ ਸ਼ਾਮ ਪ੍ਰਮਾਤਮਾ ਨੂੰ ਮੰਨਦਾ, ਕਹਾਂਗੇ ਪ੍ਰਮਾਤਮਾ ਜਿਹੜਾ ਸ਼ਾਮ ਹੈ ਉਹ ਆਸਤਿਕ ਹੈ। ਤੇ ਜਿਹੜਾ ਕਦੇ ਨਾ ਥੱਕੇ ਅਣਥੱਕ, ਜਿਹੜਾ ਕਦੇ ਨਾ ਟੁੱਟੇ ਅਟੁੱਟ, ਹਨਾ? ਜਿਹੜਾ ਬੋਲ ਨਾ ਸਕਦਾ ਹੋਵੇ, ਆਪਾਂ ਕਹਿੰਦੇ ਰਾਮ ਬੋਲ ਨਹੀਂ ਸਕਦਾ, ਤਾਂ ਆਪਾਂ ਕਹਾਂਗੇ ਰਾਮ ਗੂੰਗਾ ਹੈ, ਹਨਾ? ਰਾਮ ਸੁਣ ਨਹੀਂ ਸਕਦਾ, ਰਾਮ ਕੀ ਹੈ? ਸੁਣ ਨਹੀਂ ਸਕਦਾ, ਬਹਿਰਾ ਹੈ, ਹਨਾ? ਸਮਝੇ ਗੱਲ? ਜਾਂ ਆਪਾਂ ਕਹਾਂਗੇ ਰਾਮ ਨੂੰ ਉੱਚਾ ਸੁਣਦਾ ਹੈ, ਤਾਂ ਆਪਾਂ ਕਹਾਂਗੇ ਰਾਮ ਬੋਲਾ ਹੈ। ਤੇ ਜਿਹੜੇ ਇੱਕੋ ਸਮੇਂ ਹੋਏ ਹੋਣ, ਉਹਨਾਂ ਨੂੰ ਸਮਕਾਲ ਕਹਿੰਦੇ ਬੇਟਾ। ਸਮੇਂ ਦਾ ਮਤਲਬ ਹੁੰਦਾ ਕਾਲ। ਸਮੇਂ ਦਾ ਮਤਲਬ ਕੀ ਹੁੰਦਾ ਹੈ? ਕਾਲ। ਤੇ ਇੱਕੋ ਸਮੇਂ ਦਾ ਮਤਲਬ ਹੁੰਦਾ ਸਮ। ਤੇ ਇਸ ਲਈ ਜਿਹੜੇ ਦੋ ਵਿਅਕਤੀ ਇੱਕੋ ਸਮੇਂ ਪੈਦਾ ਹੋਏ ਹੋਣ, ਉਹਨਾਂ ਨੂੰ ਸਮਕਾਲੀ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਸਮਕਾਲੀ। ਇੱਕੋ ਕਾਲ ਵਿੱਚ ਪੈਦਾ ਹੋਏ ਹੈਗੇ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਸਮਕਾਲੀ। ਕੀ ਕਹਿੰਦੇ ਆ? ਸਮਕਾਲੀ। ਲਗਭਗ ਥੋੜਾ ਬਹੁਤ ਫਰਕ ਹੁੰਦਾ ਉਹਨਾਂ ਦੇ ਜਨਮ ਦਾ, ਇਸ ਕਰਕੇ ਉਹਨਾਂ ਨੂੰ ਸਮਕਾਲੀ ਕਿਹਾ ਜਾਂਦਾ ਹੈ। ਉਮੀਦ ਹੈ ਬੇਟਾ ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਕਿ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕੀ ਹੁੰਦੇ ਆ ਤੇ ਇਹਨਾਂ ਦੀ ਵਰਤੋਂ ਆਪਾਂ ਕਿਵੇਂ ਕਰਨੀ ਹੈ। ਤੁਹਾਨੂੰ ਪਤਾ, ਹਾਂ, ਇਹ ਜ਼ਰੂਰ ਧਿਆਨ ਰੱਖਿਆ ਜੇ ਕਿ ਮੈਂ ਸ਼ਾਇਦ ਪਹਿਲਾਂ ਵੀ ਤੁਹਾਨੂੰ ਇਹ ਗੱਲ ਦੱਸਤੀ ਹੈ ਵੀ ਤੁਹਾਨੂੰ ਡਾਇਰੈਕਟ ਸ਼ਾਇਦ ਪ੍ਰਸ਼ਨ ਇਸ ਤਰ੍ਹਾਂ ਨਾ ਆਉਣ, ਪਰ ਜੇ ਤੁਹਾਨੂੰ ਪਤਾ ਹੋਵੇਗਾ ਤਾਂ ਤੁਸੀਂ ਕੀ ਕਰੋਗੇ? ਪੈਰਿਆਂ ਵਿੱਚੋਂ ਆਰਾਮ ਦੇ ਨਾਲ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲੱਭ ਲਓਗੇ, ਵਿਰੋਧੀ ਸ਼ਬਦ ਲੱਭ ਲਓਗੇ, ਸਮਾਨਾਰਥਕ ਸ਼ਬਦ ਲੱਭ ਲਓਗੇ, ਹਨਾ? ਤੇ ਬਹੁ ਅਰਥਕ ਸ਼ਬਦ ਲੱਭ ਲਓਗੇ। ਹਾਂ, ਅਭਿਆਸ ਜ਼ਰੂਰ ਕਰਨਾ ਹੈ ਬੇਟਾ ਕਿਤਾਬ ਦੇ ਵਿੱਚੋਂ, ਪਰ ਸਭ ਤੋਂ ਵੱਡੀ ਤੇ ਅਹਿਮ ਗੱਲ ਇਹ ਹੈ ਬੇਟਾ ਕਿ ਤੁਹਾਨੂੰ ਜਿਹੜੀ ਚੀਜ਼ ਹੈ ਉਹ ਸਮਝ ਆਣੀ ਚਾਹੀਦੀ ਵੀ ਵਿਰੋਧੀ ਸ਼ਬਦ ਹੁੰਦਾ ਕੀ ਹੈ, ਸਮਾਨਾਰਥਕ ਸ਼ਬਦ ਹੁੰਦਾ ਕੀ ਹੈ, ਬਹੁ ਅਰਥਕ ਸ਼ਬਦ ਹੁੰਦਾ ਕੀ ਹੈ, ਜਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੁੰਦਾ ਕੀ ਹੈ। ਇਹਨਾਂ ਦਾ ਸਾਡੇ ਜੀਵਨ ਦੇ ਵਿੱਚ, ਖਾਸ ਕਰਕੇ ਵਿਦਿਆਰਥੀ ਜੀਵਨ ਵਿੱਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜੇਕਰ ਤੁਹਾਡੇ ਕੋਲ ਸ਼ਬਦ ਭੰਡਾਰ ਵੱਧ ਹੋਏਗਾ ਤਾਂ ਤੁਹਾਨੂੰ ਲਿਖਣ ਲੱਗਿਆ, ਤੁਹਾਨੂੰ ਬੋਲਣ ਲੱਗਿਆ ਦਿੱਕਤ ਨਹੀਂ ਆਏਗੀ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਲਿਖਣਾ ਹੈ। ਕਾਰਨ ਇਹੀ ਹੁੰਦਾ ਬੇਟਾ, ਕਿਉਂਕਿ ਉਹਨਾਂ ਕੋਲ ਸ਼ਬਦਾਂ ਦਾ ਭੰਡਾਰ ਨਹੀਂ ਹੁੰਦਾ। ਜਿਵੇਂ ਸਾਡੇ ਕੋਲ ਕੀ ਹੁੰਦਾ ਹੈ, ਦਿੱਕਤ ਆਉਂਦੀ ਹੈ ਨਾ, ਤੁਸੀਂ ਅੰਗਰੇਜ਼ੀ ਭਾਸ਼ਾ ਦੇ ਵਿੱਚ ਦਿੱਕਤ ਕਰਦੇ ਹੋ, ਤੁਹਾਨੂੰ ਮਹਿਸੂਸ ਕਰਦੇ ਹੋ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਤੁਹਾਡੇ ਕੋਲ ਅੰਗਰੇਜ਼ੀ ਸ਼ਬਦਾਂ ਦਾ ਭੰਡਾਰ ਨਹੀਂ ਹੈ।
ਤਾਂ ਬੇਟਾ, ਅਖੀਰ ਦੇ ਵਿੱਚ ਇੱਕੋ ਹੀ ਬੇਨਤੀ ਹੈ, ਲਾਈਕ ਕਰਨਾ ਹੈ, ਕਮੈਂਟ ਜ਼ਰੂਰ ਕਰਨਾ ਹੈ, ਸ਼ੇਅਰ ਵੀ ਕਰਨਾ ਤੇ ਸਬਸਕ੍ਰਾਈਬ ਵੀ ਕਰਨਾ, ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਨਹੀਂ ਕੀਤਾ। ਹਾਂਜੀ ਬੇਟਾ, ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਆਪਣੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਨਾ। ਅੱਜ ਲਈ ਇੰਨਾ ਹੀ ਹੈ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।